ਵੱਡੀ ਉਮਰ ਦੇ ਵਿੱਚ ਇਸ ਜੋੜੀ ਨੇ ਵਿਆਹ ਕੀ ਕਰਵਾ ਲਿਆ, ਲੋਕ ਮਜ਼ਾਕ ਉਡਾਉਣ ਲੱਗੇ, ਪਰ ਕਿਸੇ ਨੇ ਕਿਸੇ ਦੀ ਮਜਬੂਰੀ ਨਹੀਂ ਸਮਝੀ। ਆਖਰ ਕੀ ਗੱਲ ਹੋਈ, ਇਸ ਵੱਡੀ ਉਮਰ ਦੇ ਜੋੜੀ ਨੇ ਵਿਆਹ ਕਰਵਾਇਆ ਹੈ? ਦਰਅਸਲ ਗੱਲ ਇਹ ਹੈ ਕਿ ਇੰਨੀ ਵੱਡੀ ਉਮਰ ਵਿੱਚ ਵਿਆਹ ਕਰਵਾਉਣ ਦੀ ਵੀ ਮਜਬੂਰੀ ਸੀ। ਇਸ ਲਾੜੇ ਦੀ ਪਤਨੀ ਗੁਜ਼ਰ ਗਈ ਸੀ ਤੇ ਇਕੱਲੇ ਨੂੰ ਜ਼ਿੰਦਗੀ ਬਤੀਤ ਕਰਨੀ ਕਠਿਨ ਹੋ ਗਈ ਸੀ ਤੇ ਦੂਜੇ ਪਾਸੇ ਔਰਤ ਦਾ ਪਤੀ ਨਹੀਂ ਰਿਹਾ ਸੀ, ਇਕੱਲੇਪਣ ਦੇ ਸ਼ਿਕਾਰ ਹੋ ਰਹੇ ਸਨ। ਆਪਣੀ ਜ਼ਿੰਦਗੀ ਵਿੱਚ ਦੁਬਾਰਾ ਖੁਸ਼ੀਆਂ ਲਿਆਉਣ ਲਈ ਵਿਆਹ ਕਰਵਾਇਆ ਸੀ, ਪਰ ਕਈ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਹਨ। ਕਈ ਲੋਕ ਇਹਨਾਂ ਦੀ ਮੈਰਿਜ ਵੀਡੀਓਜ਼ ਨੂੰ ਕਾਫੀ ਜ਼ਿਆਦਾ ਟਰੋਲ ਵੀ ਕਰ ਰਹੇ ਹਨ। ਪਰਮਾਤਮਾ ਕਿਸੇ ਨਾਲ ਵੀ ਇਹੋ ਜਿਹੀ ਘਟਨਾ ਨਾ ਕਰੇ, ਜਿਸ ਕਰਕੇ ਇਹਨਾਂ ਨੇ ਇਹੋ ਜਿਹਾ ਸਟੈਪ ਚੁੱਕਿਆ ਤੇ ਦੋਸਤੋ, ਇਸ ਕਰਕੇ ਹੀ ਇਸ ਜੋੜੀ ਨੇ ਦੁਬਾਰਾ ਵਿਆਹ ਕਰਵਾਇਆ। ਜਿੰਨੇ ਮੂੰਹ ਓਨੀਆਂ ਗੱਲਾਂ ਨੇ, ਪਰ ਆਖਰਕਾਰ ਜਦੋਂ ਸੱਚ ਸਾਹਮਣੇ ਆਇਆ ਤਾਂ ਲੋਕਾਂ ਦੀ ਬੋਲਤੀ ਬੰਦ ਹੋ ਗਈ ਤੇ ਫਿਰ ਲੋਕਾਂ ਨੇ ਸਹਿਮਤੀ ਵੀ ਜਤਾਈ। ਦੂਸਰੇ ਪਾਸੇ ਲੋਕ ਹੱਕ ਵਿੱਚ ਵੀ ਆਏ ਤੇ ਕਿਹਾ, ਆਪਣੀ ਖੁਸ਼ੀ ਲਈ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਸੇ ਦੁਆਰਾ ਕਹੀਆਂ ਗੱਲਾਂ ਦਾ ਬੁਰਾ ਨਹੀਂ ਮਨਾਉਣਾ ਚਾਹੀਦਾ। ਆਪਣੇ ਇਸ ਵੱਡੀ ਉਮਰ ਦੀ ਜੋੜੀ ਪ੍ਰਤੀ ਵਿਚਾਰ ਜ਼ਰੂਰ ਦਿਓ। ਸਾਨੂੰ ਤਾਂ ਇਹ ਦੋਸਤੋ ਜੋੜੀ ਬਹੁਤ ਹੀ ਪਸੰਦ ਆਈ ਤੇ ਤੁਹਾਨੂੰ ਇਹ ਜੋੜੀ ਕਿੱਦਾਂ ਲੱਗੀ, ਸਾਨੂੰ ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਦੇ ਉੱਪਰ ਦੇਖ ਸਕੋ। ਤੇ ਦੋਸਤੋ, ਇੱਕ ਪਿਆਰਾ ਜਿਹਾ ਕਮੈਂਟ ਇਸ ਜੋੜੀ ਦੇ ਲਈ ਜ਼ਰੂਰ ਕਰਿਓ, ਤਾਂ ਜੋ ਲੋਕ ਗਲਤ ਕਮੈਂਟ ਕਰ ਰਹੇ ਹਨ ਉਹਨਾਂ ਦੇ ਮੂੰਹ ਤੇ ਇੱਕ ਤਰ੍ਹਾਂ ਦੀ ਚਪੇੜ ਵੱਜੇ ਕਿ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਲਈ ਵੀ ਕਾਫੀ ਜ਼ਿਆਦਾ ਚੰਗੇ ਲੋਕ ਨੇ ਇਸ ਦੁਨੀਆ ਦੇ ਵਿੱਚ। ਤੇ ਵੱਧ ਚੜ੍ਹ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਦੋਸਤੋ, ਤੁਹਾਨੂੰ ਇਹ ਜੋੜੀ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਿਓ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।